ਬਹੁਤ ਸਮਾਂ ਦਿੱਤਾ ਵੀ ਭਾਈ ਆ ਜਾਓ, ਖੇਡ ਲਓ। ਤੁਸੀਂ ਲਾਈਵ ਦੇ ਵਿੱਚ ਦੇਖਿਆ ਹੋਣਾ। ਔਰ ਉਹ ਟੀਮਾਂ ਜਿਹੜੀਆਂ ਨਹੀਂ ਆਈਆਂ ਤੇ ਚਲੋ ਅਸੀਂ ਉਹਨਾਂ ਤੋਂ ਹੋ ਸਕਦਾ ਕੋਈ ਗਲਤੀ ਹੋ ਗਈ ਹੋਵੇ, ਕਮੇਟੀ ਕਹਿੰਦੀ ਵੀ ਅਸੀਂ ਮਾਫੀ ਚਾਹੁੰਦੇ ਆਂ, ਫਿਰ ਵੀ ਚਾਹੁੰਦੇ ਆਂ। ਚਲੋ ਟਾਈਆਂ ਦੇ ਵਿੱਚ ਕੋਈ ਹੇਰ ਫੇਰ ਨਹੀਂ ਕੀਤੀ ਇਹਨਾਂ ਨੇ। ਤੇ ਤਿੰਨ ਟੀਮਾਂ ਟੂਰਨਾਮੈਂਟ ਮੈਚ ਖੇਡਣ ਦੇ ਲਈ ਸਾਡੇ ਨਾਲ ਸਹਿਮਤ ਸਨ। ਪ੍ਰਬੰਧਕ ਕਮੇਟੀ ਨੇ ਹੁਣ ਇਹ ਫੈਸਲਾ ਲਿਆ, ਇੱਕ ਟੀਮ ਸੀ ਕੋਟ ਭਾਈ, ਇੱਕ ਮਾਈਸਰਖਾਨਾ, ਇੱਕ ਪਿੰਡ ਦੀ ਟੀਮ ਭਾਈ ਬਖਤੌਰ। ਇਹ ਤਿੰਨ ਟੀਮਾਂ ਮੈਚ ਖੇਡਣ ਲਈ ਸਹਿਮਤ ਸਨ। ਜਿਹੜਾ ਪ੍ਰਾਈਜ਼ ਸੀ, ਪਹਿਲਾ ਪ੍ਰਾਈਜ਼ 61,000 ਤੇ ਦੂਸਰਾ ਪ੍ਰਾਈਜ਼ 41,000। ਇਹ ਕੁੱਲ ਮਿਲਾ ਕੇ 1 ਲੱਖ ਤੇ 2000 ਰੁਪਈਆ ਬਣਦਾ। 1 ਲੱਖ ਤੇ 2000 ਰੁਪਈਆ ਇਹ ਤਿੰਨ ਟੀਮਾਂ ਦੇ ਵਿੱਚ ਜਿਹੜਾ ਅਸੀਂ ਵੰਡਣ ਲੱਗੇ ਆਂ। ਸੋ ਅਸੀਂ ਇਹ ਬਹੁਤ ਵੱਡੀ ਮਾਫੀ ਚਾਹੁੰਦੇ ਆਂ ਪਿੰਡ ਵਾਲਿਆਂ ਤੋਂ ਵੀ ਯਾਰ ਇਹ ਮੈਚ ਨਹੀਂ ਹੋ ਸਕਿਆ, ਔਰ ਬਾਬਾ ਜੀ ਤੋਂ ਵੀ ਅਸੀਂ ਮਾਫੀ ਚਾਹੁੰਦੇ ਆਂ। ਪਲੀਜ਼ ਖਿਡਾਰੀ ਏਦਾਂ ਨਾ ਕਰਿਆ ਕਰੋ। ਤੇ ਇੱਕ ਜੈਕਾਰਾ ਹੁਣ ਆਪਾਂ ਲਾ ਦਈਏ ਯਾਰ, 34-34 ਹਜ਼ਾਰ ਜਿਹੜਾ ਤਿੰਨ ਟੀਮਾਂ ਨੂੰ ਆਊਗਾ। ਇੱਕ ਵਾਰੀ ਤਾੜੀਆਂ ਮਾਰ ਦਿਓ ਉਹਨਾਂ ਤਿੰਨਾਂ ਟੀਮਾਂ ਦੇ ਲਈ। ਹਾਂ, ਦੱਸਿਓ। ਨਹੀਂ, ਦੇਖੋ, ਇਹ ਪ੍ਰਬੰਧਕ ਕਮੇਟੀ ਨਾਲ ਕਰ ਲਿਓ ਜੀ। ਬੋਲੇ ਸੋ ਨਿਹਾਲ।